ਇਹ ਜਾਰੇ ਟੀਮ ਆਵੇ ਤੇ ਸਾਡੇ ਕੋ ਨਾ ਇੱਕ ਦਰਖਾਸਤ ਬਰੰਬਦ ਹੋਈ ਸੀਗੀ ਦਰਖਾਸਤ ਮਿਲੀ ਸੀ ਸਾਨੂੰ ਕਿ ਦੋ ਬੀਬੀਆਂ ਸੀ ਕਲਾਂ ਨੌਰ ਤੋਂ ਆਪਣੇ ਪਿੰਡ ਸਰਪਰਾਏ ਕੋਠੇ ਨੂੰ ਜਾ ਰਹੀਆਂ ਸੀਗੀਆਂ ਉਹਨਾਂ ਦਾ ਕੋਈ ਤਿੰਨ ਨਾਮ ਰੂਪ ਵਿਅਕਤੀਆਂ ਨੇ ਪਰਸ ਖੋਲਿਆ ਸੀਗਾ ਤੇ ਉਹਦੇ ਬਿਸਤੇ ਅਸੀਂ ਪਰਚਾ ਦਰਜ ਕੀਤਾ ਸੀਗਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਫਤਾਰੀ ਲਈ ਜਿਹੜੀ ਉਹ ਆਪਣਾ ਟੀਮਾ ਬਣਾਈਆਂ ਸੀਗੀਆਂ ਟੀਮਾ ਬਣਾਉਣ ਅਪਰੰਤ ਅਸੀਂ ਦੋਸ਼ੀਆਂ ਦੀ شناخت ਕੀਤੀ ਸੁਨਾਤਾ ਕਰਕੇ ਤੇ ਕੱਲ ਜਿਹੜੇ ਦੋਸ਼ੀ ਜਿੰਨਾਂ ਪਰਸ ਗੋਇਆ ਸੀ ਉਹਦੇ ਚੋ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ ਇਹ ਕਿਤਨੇ ਬੰਦੇ ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ ਥਾਣਾ ਕੁੰਮਨਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਮ ਦਾ ਸੀ ਉਹ ਪਿੰਡ 달ਮ ਨੰਗਲ ਥਾਣਾ ਕਿਲਾ ਲਾਲ ਸਿੰਘ ਦਾ ਦੱਸਿਆ ਜਾ ਰਿਹਾ ਹੈ। ਮੌਨ ਕਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜੇਗੀ। ਇੰਨਾ ਕੋਈ ਵੀ ਹਿੰਪ ਹੈ। ਇਹਨਾਂ ਕੋਲੋਂ ਜਿਹੜੀ ਬੁਕਵੇਰ ਵਰਤੀ ਸੀ ਮੁਕਦਮੇ ਦੇ ਵਿੱਚ ਇੱਕ ਤੇਵਾ ਸਕੂਟਰੀ ਜਿਹੜੀ ਜੂਪੀਟਰ ਉਹ ਬRAND ਕੀਤੀ ਆ ਬਿਨਾਂ ਨੰਬਰੀ ਸੀਗੀ ਤੇ ਹੁਣ ਗਾਹ ਅਗੇ ਤਫਤੀਸ਼ ਦੇ ਵਿੱਚ ਵੇਖਾਂਗੇ ਕਿ ਹੋਰ ਵੀ ਕੀ ਇਹਨਾਂ ਕੋ ਬRAND ਹੁੰਦਾ ਹੈ